ਤੇ ਲਓ, ਐਸ ਵੇਲੇ ਮੈਂ ਉਸੇ ਹੀ ਪਾਰਕ ਵਿੱਚ ਜਿੱਥੇ ਜੋਤੀ ਬੁੱਟਰ ਹੋਰਾਂ ਨਾਲ ਗੱਲਬਾਤ ਕੀਤੀ ਆ, ਉੱਥੇ ਸਾਡੇ ਪੁਰਾਣੇ ਮਿੱਤਰ ਨੇ ਜੀ ਰਿਆਜ਼ ਚੌਧਰੀ ਹੋਰੀ, ਜਿਹੜੇ ਸਿਟੀ ਆਫ ਐਡਮਿੰਟਨ ਦੇ ਵਿੱਚ ਬਹੁਤ ਸਮਾਂ ਪਹਿਲਾਂ ਇੰਜੀਨੀਅਰ ਹੋਇਆ ਕਰਦੇ ਸੀਗੇ ਔਰ ਇਹਨਾਂ ਨੇ ਕੁਝ ਅਜਿਹੀਆਂ ਗੱਲਾਂ ਉਹਨਾਂ ਦਿਨਾਂ 'ਚ ਉਘਾੜੀਆਂ ਸੀਗੀਆਂ ਸਿਟੀ ਦੇ ਵਿੱਚ ਜਿਹੜੀਆਂ ਬੇਨਿਯਮੀਆਂ ਹੋ ਰਹੀਆਂ ਸੀਗੀਆਂ। ਤੇ ਔਰ ਨਾਲ ਦੀ ਨਾਲ ਇਹਨਾਂ ਨੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਜਦੋਂ ਬਣਿਆ ਨਾ, ਉਸ ਗੁਰਦੁਆਰੇ ਦੀ ਭੂਮਿਕਾ ਇਹਨਾਂ ਦੀ ਕੰਪਨੀ ਨੇ ਨਿਭਾਈ ਸੀਗੀ ਡਰਾਇੰਗਾਂ ਸਬਮਿਟ ਕਰਨ ਦੇ ਵਿੱਚ, ਕਿਉਂਕਿ ਇਹਨਾਂ ਦੀ ਕੰਪਨੀ ਕੋਲ ਹੀ ਇੰਸ਼ੋਰੈਂਸ ਸੀ। ਸੋ ਚੌਧਰੀ ਸਾਹਿਬ ਵੀ ਇੱਥੇ ਅੱਜ ਆਏ ਹੋਏ ਨੇ ਜੋਤੀ ਬੁੱਟਰ ਹੋਰਾਂ ਦੀ ਸਪੋਰਟ ਦੇ ਉੱਤੇ, ਤੇ ਉਹਨਾਂ ਨਾਲ ਗੱਲ ਕਰਦੇ ਹਾਂ। ਪਹਿਲਾਂ ਤਾਂ ਜੀ ਆਇਆਂ ਨੂੰ ਚੌਧਰੀ ਸਾਹਿਬ, ਬਹੁਤ ਬਹੁਤ।
ਸ਼ੁਕਰੀਆ, ਬੜਾ ਮਿਹਰਬਾਨੀ, ਬੜੀ ਮਿਹਰਬਾਨੀ।
ਜਨਾਬ, ਤੁਹਾਡੇ ਨਾਲ ਮਿਲ ਕੇ ਬੜੀ ਖੁਸ਼ੀ ਹੁੰਦੀ ਆ।
Thank you sir, thank you sir, ਬੜੀ ਮਿਹਰਬਾਨੀ ਹੈ।
ਇਹ ਤੁਸੀਂ, ਮੈਨੂੰ ਪਤਾ ਹੈ ਵੀ ਆਪਣੇ ਸ਼ਹਿਰ ਦੇ ਵਿੱਚ ਵੱਖਰੇ ਵੱਖਰੇ ਫੀਲਡ ਦੇ ਵਿੱਚ ਕੰਮ ਕਾਰ ਕਰ ਰਹੇ ਆ ਅੱਜ ਕੱਲ੍ਹ।
ਜੀ, ਜੀ, ਜੀ।
ਜਦੋਂ ਦਾ ਤੁਸੀਂ ਸਿਟੀ ਨੂੰ ਛੱਡਿਆ।
ਬਿਲਕੁਲ।
ਤੇ ਇਹ ਜਿਹੜੇ ਹੁਣ ਯੰਗ ਜਨਰੇਸ਼ਨ ਜਿਹੜੀ ਆਪਣੀ ਆ ਰਹੀ ਆ ਪੋਲਿਟਿਕਸ 'ਚ, what do you think?
This is very critical, ਬੜਾ ਇੰਪੋਰਟੈਂਟ ਚੀਜ਼ ਹੈਗੀ ਏ ਕਿ ਸਾਡੇ ਯੰਗ ਲੋਕ ਜਿਹੜੇ ਨੇ ਉਹਨਾਂ ਨੂੰ ਅਸੀਂ ਅੱਗੇ ਕਰੀਏ, ਕਿਉਂਕਿ ਅੱਜ ਤੱਕ ਇਹੋ ਹੀ ਹੁੰਦਾ ਰਿਹਾ ਕਿ ਜਿਹੜੇ ਵੱਡੇ ਬਜ਼ੁਰਗ ਉਮਰ ਦੇ ਲੋਕੀ ਉਹ ਆ ਕੇ ਥੋੜ੍ਹੀ ਦੇਰ ਕਰਨ, ਫਿਰ ਚਲੇ ਜਾਂਦੇ ਨੇ, ਲੇਕਿਨ we want ਕਿ ਸਾਡੀ ਜਿਹੜੀ ਯੰਗ ਲੋਕ ਨੇ ਨਾ, ਉਹ ਅੱਗੇ ਆਉਣ। ਹੁਣ ਜੋਤੀ ਏ, ਮਤਲਬ ਹੈ ਕਿ she is a very capable person, you know, ਉਹਨੇ ਗਵਰਨਮੈਂਟ 'ਚ ਵੀ ਕੰਮ ਕੀਤਾ, ਉਹਨਾਂ ਦਾ ਐਕਸਪੀਰੀਅੰਸ ਵੀ ਕਾਫੀ ਹੈ। ਸੋ ਮੈਂ ਤੇ ਆਪਣੇ ਲੋਕਾਂ ਨੂੰ ਕਹਾਂਗਾ ਕਿ ਪਲੀਜ਼, ਪਲੀਜ਼ ਸਪੋਰਟ ਕਰੋ ਜੋਤੀ ਨੂੰ ਫੁੱਲ ਹਰ ਲਿਹਾਜ਼ ਦੇ ਨਾਲ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਡੇ ਯੰਗ ਲੋਕ ਅੱਗੇ ਆਉਣ ਔਰ ਉਹ ਸਾਨੂੰ ਰਿਪਰੈਜ਼ੈਂਟ ਕਰਨ ਔਰ ਉਹ ਜਿਹੜੇ ਨਾ ਕਮਿਊਨਿਟੀ ਨੂੰ ਅੱਗੇ ਲੈ ਕੇ ਚੱਲਣ।
ਜਨਾਬ, ਬਹੁਤ ਹੀ ਵਧੀਆ ਗੱਲ ਆ। ਦੇਖੋ, ਕੋਸ਼ਿਸ਼ ਤਾਂ ਇਹੀ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ ਦੇ ਹਾਲਾਤ ਇਸ ਦੇਸ਼ ਵਿੱਚ ਬਣ ਰਹੇ ਆ। ਬਿਲਕੁਲ। ਮੈਨੂੰ ਲੱਗਦਾ ਵੀ ਆਪਾਂ ਨੂੰ ਜਿਹੜੀ ਯੰਗਰ ਜਨਰੇਸ਼ਨ ਆ, ਕਿਉਂਕਿ ਉਹ ਕਮਿਊਨੀਕੇਟ ਬਹੁਤ ਵਧੀਆ ਕਰ ਸਕਦੇ ਆ।
ਬਿਲਕੁਲ ਸਹੀ।
ਜਿਹੜੇ ਸਾਡੇ ਪੁਰਾਣੇ ਬੰਦੇ ਉੱਥੋਂ ਪਿੰਡੋਂ ਪੜ੍ਹ ਕੇ ਆਏ ਆ, ਉਹਨਾਂ ਲਈ ਥੋੜ੍ਹੀ ਮੁਸ਼ਕਲ ਹੁੰਦੀ ਆ, ਪਰ ਇਹ ਕਿਉਂਕਿ ਇੱਥੋਂ ਦੇ ਪੜ੍ਹੇ ਲਿਖੇ ਆ ਔਰ ਇਹ ਵਧੀਆ ਗੱਲਬਾਤ ਕਰ ਸਕਦੇ ਆ, ਕਮਿਊਨੀਕੇਟ ਕਰਕੇ ਆਪਣੀਆਂ ਮੁਸ਼ਕਲਾਂ ਵੀ ਹੱਲ ਕਰਵਾ ਸਕਦੇ ਆ।
ਬਿਲਕੁਲ ਸਹੀ ਹੈ, ਬਿਲਕੁਲ ਮੈਂ 100% ਐਗਰੀ ਕਰਨਾ। ਇਸ ਵਾਸਤੇ ਸਾਨੂੰ ਚਾਹੀਦਾ ਕਿ ਸਭ ਹਰ ਵਾਰਡ ਦੇ ਵਿੱਚ, ਮੈਂ ਤੇ ਕਹਿੰਦਾ ਸਿਟੀ ਲੈਵਲ ਦੇ ਉੱਤੇ, ਆਲਸੋ ਪ੍ਰੋਵਿੰਸ਼ੀਅਲ ਲੈਵਲ ਦੇ ਉੱਤੇ, also federal, we should support our young people. And ਮੈਨੂੰ ਤੇ ਜਿੱਥੇ ਯੰਗ ਪੀਪਲ ਆਉਣਗੇ ਜਿਹੜੇ ਕੈਪੇਬਲ ਨੇ, ਕੈਪੇਬਲ ਹੋਣਾ ਬੜਾ ਜ਼ਰੂਰੀ, ਜਿਸ ਤਰ੍ਹਾਂ ਜੋਤੀ is very capable person. ਤੇ ਅਸੀਂ ਚਾਹੁੰਦੇ ਹਾਂ ਕਿ ਉਹ ਲੋਕਾਂ ਨੂੰ ਅਸੀਂ ਅੱਗੇ ਕਰੀਏ। ਸਾਨੂੰ ਹੋਰ ਕੋਈ ਚੀਜ਼ ਦੇਖਣੀ ਨਹੀਂ ਚਾਹੀਦੀ, ਅੱਖਾਂ ਬੰਦ ਕਰਕੇ we have to support those people. Very ਜ਼ਰੂਰੀ, ਵੈਰੀ ਇੰਪੋਰਟੈਂਟ।
ਬਹੁਤ ਬਹੁਤ ਸ਼ੁਕਰੀਆ ਜਨਾਬ, ਮਿਹਰਬਾਨੀ, thank you.